Aam Aadmi Party ਵੱਲੋਂ ਇੱਕ ਨਵੀਂ ਸਕੀਮ ਲਿਆਂਦੀ ਗਈ ਹੈ ਔਰ ਦਿੱਲੀ ਦੇ ਵਿੱਚ ਇਸ ਨਵੀਂ ਸਕੀਮ ਨੂੰ ਆਰਗੇਨਾਈਜ਼ ਕਰਨ ਦਾ ਪ੍ਰੋਗਰਾਮ ਜਿਹੜਾ ਉਹ ਬਣਾਇਆ ਗਿਆ। ਅੱਜ ਯਾਨੀ ਕਿ ਮੰਗਲਵਾਰ ਨੂੰ ਇਸ ਸਕੀਮ ਦੇ ਅੰਦਰ ਰਜਿਸਟ੍ਰੇਸ਼ਨਸ ਸ਼ੁਰੂ ਕਰਨ ਦੇ ਵਾਸਤੇ ਆਮ ਆਦਮੀ ਪਾਰਟੀ ਨੇ ਹਰੀ ਝੰਡੀ ਦਿੱਤੀ ਸੀ। ਅਰਵਿੰਦ ਕੇਜਰੀਵਾਲ ਨੇ ਇਸ ਬਾਰੇ ਜਾਣਕਾਰੀ ਸਾਂਝੀ ਕੀਤੀ ਸੀ ਔਰ ਖਾਸ ਤੌਰ ਦੇ ਉੱਤੇ ਇਹ ਗ੍ਰੰਥੀਆਂ ਅਤੇ ਪੁਜਾਰੀਆਂ ਦੇ ਵਾਸਤੇ ਇਹ ਸਕੀਮ ਲਿਆਂਦੀ ਗਈ ਹੈ। ਦਰਅਸਲ ਇਸ ਸਕੀਮ ਦੇ ਤਹਿਤ ਹਰ ਮਹੀਨੇ ਅਠਾਰਾਂ ਹਜ਼ਾਰ ਰੁਪਏ ਮਾਣ ਭੱਤਾ ਦੇ ਤੌਰ ਦੇ ਉੱਤੇ ਗ੍ਰੰਥੀਆਂ ਨੂੰ ਔਰ ਪੁਜਾਰੀਆਂ ਨੂੰ ਦੇਣ ਦਾ ਵਾਅਦਾ ਆਮ ਆਦਮੀ ਪਾਰਟੀ ਕਰਦੀ ਪਈ ਹੈ। ਪਰ ਇੱਥੇ ਆ ਕੇ ਸਵਾਲ ਖੜਾ ਹੋ ਜਾਂਦਾ ਹੈ ਕਿ ਗਾਰੰਟੀਜ਼ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਉੱਤੇ ਪਹਿਲਾਂ ਵੀ ਨਿਸ਼ਾਨੇ ਸਾਧੇ ਜਾਂਦੇ ਰਹੇ ਆ। ਲਗਾਤਾਰ ਇਹ ਕਿਹਾ ਜਾਂਦਾ ਰਿਹਾ ਕਿ ਆਮ ਆਦਮੀ ਪਾਰਟੀ ਨੇ ਆਪਣੀਆਂ ਗਾਰੰਟੀਜ਼ ਪੂਰੀਆਂ ਨਹੀਂ ਕੀਤੀਆਂ ਔਰ ਜਦੋਂ ਹਰ ਮਹੀਨੇ ਪੈਸੇ ਦੇਣ ਦੀ ਗੱਲ ਆਉਂਦੀ ਹੈ ਤਾਂ ਉਦੋਂ ਹਮੇਸ਼ਾ ਯਾਦ ਆਉਂਦੀ ਹੈ ਇੱਕ ਗੱਲ ਜਿਹੜੀ ਆਮ ਆਦਮੀ ਪਾਰਟੀ ਨੇ ਸਭ ਤੋਂ ਪਹਿਲਾਂ ਪ੍ਰਚਾਰੀ ਸੀ ਕਿ ਹਰ ਮਹੀਨੇ ਔਰਤਾਂ ਨੂੰ ਇੱਕ ਇੱਕ ਹਜ਼ਾਰ ਰੁਪਈਆ ਦਿੱਤਾ ਜਾਵੇਗਾ। ਪੰਜਾਬ ਦੇ ਵਿੱਚ ਔਰਤਾਂ ਅਜੇ ਤੱਕ ਉਹ ਇੱਕ ਹਜ਼ਾਰ ਰੁਪਈਆ ਪ੍ਰਤੀ ਮਹੀਨਾ ਉਡੀਕ ਰਹੀਆਂ ਨੇ, ਜਦਕਿ ਹੁਣ ਦੁਬਾਰਾ ਇੱਕ ਨਵੀਂ ਸਕੀਮ, ਇੱਕ ਨਵਾਂ ਵਾਅਦਾ, ਇੱਕ ਨਵੀਂ ਗਾਰੰਟੀ ਲਿਆਂਦੀ ਗਈ ਹੈ ਔਰ ਉਸ ਦੇ ਤਹਿਤ ਅਠਾਰਾਂ ਹਜ਼ਾਰ ਰੁਪਇਆ ਪ੍ਰਤੀ ਮਹੀਨਾ ਦੇਣ ਦੀ ਗੱਲ ਕੀਤੀ ਗਈ ਹੈ। ਕਿਹਨੂੰ? ਗ੍ਰੰਥੀਆਂ ਨੂੰ ਔਰ ਪੁਜਾਰੀਆਂ ਨੂੰ। ਅੱਜ ਮੰਗਲਵਾਰ ਨੂੰ ਹਨੂਮਾਨ ਮੰਦਿਰ ਦਿੱਲੀ ਦੇ ਵਿੱਚ ਰਜਿਸਟ੍ਰੇਸ਼ਨ ਜਿਹੜੀ ਆ ਉਹ ਕਰਵਾਈ ਜਾਵੇਗੀ। ਇਹ ਫੈਸਲਾ ਲੰਘੇ ਦਿਨੀ ਆਮ ਆਦਮੀ ਪਾਰਟੀ ਦੇ ਵੱਲੋਂ ਸੁਣਾਇਆ ਗਿਆ ਸੀਗਾ। ਪ੍ਰੈਸ ਵਾਰਤਾ ਦੇ ਤੌਰ ਦੇ ਉੱਤੇ ਇਹ ਮੈਸੇਜ ਸਾਂਝਾ ਕੀਤਾ ਗਿਆ ਸੀ। ਹੁਣ ਸੋਚਣ ਵਾਲੀ ਗੱਲ ਹੈ ਕਿ ਇੱਕ ਪਾਸੇ ਸਵਾਲ ਉੱਠਦੇ ਪਏ ਹੈ ਹਜ਼ਾਰ ਹਜ਼ਾਰ ਰੁਪਏ ਨੂੰ ਲੈ ਕੇ ਔਰ ਹੁਣ ਇੱਕ ਵਾਅਦਾ ਦਿੱਲੀ ਦੇ ਵਿੱਚ ਹੋਇਆ ਅਠਾਰਾਂ ਹਜ਼ਾਰ ਰੁਪਏ ਵਾਲਾ, ਹਰ ਮਹੀਨੇ ਅਠਾਰਾਂ ਹਜ਼ਾਰ ਰੁਪਏ ਵਾਲਾ। ਅੱਜ ਰਜਿਸਟ੍ਰੇਸ਼ਨ ਉਹਦੀ ਹੋਵੇਗੀ ਔਰ ਇਸ ਮਾਮਲੇ ਨੂੰ ਲੈ ਕੇ, ਇਸ ਸਕੀਮ ਨੂੰ ਲੈ ਕੇ ਅਰਵਿੰਦ ਕੇਜਰੀਵਾਲ ਦਾਅਵਾ ਕਰਦੇ ਨੇ ਕਿ ਪੂਰੇ ਦੇਸ਼ ਦੇ ਵਿੱਚ ਇਹ ਪਹਿਲੀ ਵਾਰ ਹੋਵੇਗਾ ਕਿ ਮਾਣ ਭੱਤੇ ਦੇ ਤੌਰ ਦੇ ਉੱਤੇ ਹਰ ਮਹੀਨੇ ਪੁਜਾਰੀਆਂ ਨੂੰ ਔਰ ਗ੍ਰੰਥੀਆਂ ਨੂੰ ਇਹ ਪੈਸੇ ਜਿਹੜੇ ਨੇ ਉਹ ਦਿੱਤੇ ਜਾਣਗੇ। ਹੁਣ ਜੇ ਗ੍ਰੰਥੀਆਂ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਇਦਾਂ ਦੇ ਬਹੁਤ ਸਾਰੇ ਗ੍ਰੰਥੀ ਨੇ, ਪੰਜਾਬ ਦੇ ਵਿੱਚ ਇਦਾਂ ਦੇ ਬਹੁਤ ਸਾਰੇ ਕਥਾਵਾਚਕ ਵੀ ਨੇ ਜਿਹੜੇ ਇਸ ਗੱਲ ਦਾ ਜ਼ਿਕਰ ਕਦੇ ਨਾ ਕਦੇ ਕਰ ਜਾਂਦੇ ਨੇ ਕਿ ਤਨਖਾਹ ਜਿਹੜੀ ਉਹਨਾਂ ਦੀ ਹੈ ਉਹ ਉਹਨਾਂ ਨੂੰ ਓਨੀ ਨਹੀਂ ਮਿਲਦੀ ਜਿਹਦੇ ਨਾਲ ਪਰਿਵਾਰ ਚੱਲ ਸਕੇ। ਹੁਣ ਹੋ ਸਕਦਾ ਕਿ ਇਸੇ ਲਿਹਾਜ਼ ਦੇ ਉੱਤੇ ਇਹ ਫੈਸਲਾ ਆਮ ਆਦਮੀ ਪਾਰਟੀ ਨੇ ਕਰ ਦਿੱਤਾ ਹੋਵੇ, ਪਰ ਹੁਣ ਸਵਾਲ ਨਾਲ ਇਹ ਵੀ ਖੜਦਾ ਆ ਕਿ ਇੱਕ ਪਾਸੇ ਹਜ਼ਾਰ ਰੁਪਇਆ ਪ੍ਰਤੀ ਮਹੀਨਾ ਦੇਣ ਦੀ ਗੱਲ ਪੂਰੀ ਨਹੀਂ ਹੋਈ ਔਰ ਦੂਜੇ ਪਾਸੇ ਹੁਣ ਅਠਾਰਾਂ ਹਜ਼ਾਰ ਰੁਪਇਆ ਪ੍ਰਤੀ ਮਹੀਨਾ ਦੇਣ ਦੀ ਗੱਲ ਕਰ ਦਿੱਤੀ ਹੈ। ਹੋ ਸਕਦਾ ਹੈ ਕਿ ਹੁਣ ਇਹਦੇ ਵਿੱਚ ਟਾਰਗੇਟ ਆਡੀਅੰਸ ਜਿਹੜੀ ਹੈਗੀ ਹੈ ਉਹ ਕੰਪੈਰੀਟਿਵਲੀ ਘੱਟ ਹੈ। ਇੱਕ ਪਾਸੇ ਤਾਂ ਹਜ਼ਾਰ ਰੁਪਇਆ ਪ੍ਰਤੀ ਮਹੀਨਾ ਔਰਤਾਂ ਨੂੰ ਦੇਣਾ ਸੀ ਪੰਜਾਬ ਦੇ ਵਿੱਚ ਔਰ ਦੂਜੇ ਪਾਸੇ ਹੁਣ ਗ੍ਰੰਥੀ ਤੇ ਪੁਜਾਰੀਆਂ ਨੂੰ ਦੇਣਾ। ਹੋ ਸਕਦਾ ਹੈ ਕਿ ਹੁਣ ਇਹ ਭੱਤਾ ਦਿੱਤਾ ਜਾਵੇ ਕਿਉਂਕਿ ਟਾਰਗੇਟਡ ਆਡੀਅੰਸ ਦੀ ਗਿਣਤੀ ਜਿਹੜੀ ਆ ਉਹ ਕੰਪੈਰੀਟਿਵਲੀ ਬਹੁਤ ਘੱਟ ਹੈ। ਦੇਖਣਾ ਹੋਵੇਗਾ ਕੀ ਕੁਝ ਬਣਦਾ। ਫਿਲਹਾਲ ਇਸ ਮੁਤਲਕ ਜੋ ਗੱਲ ਕਹੀ ਗਈ, ਆਓ ਸੁਣਦੇ ਹਾਂ।
इस योजना का कल से रजिस्ट्रेशन चालू होगा।
कल इस योजना का रजिस्ट्रेशन एक तरह से शुभारंभ करने के लिए मैं कनॉट प्लेस के हनुमान मंदिर जाऊंगा और वहां के पुजारियों का रजिस्ट्रेशन करके आऊंगा और उसके बाद दिल्ली के सभी मंदिरों और गुरुद्वारों में हमारे एमएलएज, हमारे कैंडिडेट्स, हमारे कार्यकर्ता पुजारियों का और ग्रंथियों का रजिस्ट्रेशन कल से फिर मेरे आरंभ करने के बाद पूरे दिल्ली के अंदर इसका रजिस्ट्रेशन चालू होगा।